ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਆਪਣਾ ਕੋਈ ਵੀ ਮਾਂ-ਬਾਪ ਆਪਣਾ ਨਿਆਣਾ ਇਸ ਲਾਈਨ 'ਚ ਨਹੀਂ ਪਾਊਗਾ, ਕਿਉਂਕਿ ਆਪਣਾ ਕੋਈ ਵੀ ਪੁੱਤ ਨਹੀਂ ਗਵਾਉਣਾ ਚਾਹੁੰਦਾ। ਨਿਆਣੇ ਹੁਣ ਕਬੱਡੀ ਸਿੱਖਦੇ ਆ, ਟ੍ਰੇਨਿੰਗ ਲੈਂਦੇ ਆ, ਉਹ ਅੱਜ ਵੀ ਉਹਨਾਂ ਨੂੰ, ਅੱਜ ਉਹਨਾਂ ਦੇ ਬਿਆਨ ਸੀ ਕਿ ਅਸੀਂ ਹੁਣ ਕਬੱਡੀ ਨਹੀਂ ਖੇਡਣੀ। ਜਵਾਨ ਪੁੱਤ ਐਦਾਂ ਘਰ ਖਾਲੀ ਕਰਕੇ ਜਾ ਰਹੇ ਨਾ, ਐਦਾਂ ਕੋਈ ਵੀ ਆਪਣਾ ਨਿਆਣਾ ਨਹੀਂ ਭੇਜੂਗਾ। ਹਾਂਜੀ, ਬਿਲਕੁਲ ਜੀ, ਬਿਲਕੁਲ।
ਬਲਾਚੌਰੀ ਦੀ ਉਹਨਾਂ ਨਾਲ।
ਦੇਖੋ, ਇਸ ਚੀਜ਼ ਦੇ ਨਾਲ ਜੋ ਹੁਣ ਇਹ ਕਬੱਡੀ ਨੂੰ ਘਾਟਾ, ਪਹਿਲਾਂ ਪਰਿਵਾਰ ਨੂੰ ਘਾਟਾ, ਓਨਾ ਹੀ ਕਬੱਡੀ ਨੂੰ ਘਾਟਾ।
ਹਾਂ, ਵੱਡੀ ਨੂੰ ਘਟਾ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਆਪਣਾ ਕੋਈ ਵੀ ਮਾਂ-ਬਾਪ ਆਪਣਾ ਨਿਆਣਾ ਇਸ ਲਾਈਨ 'ਚ ਨਹੀਂ ਪਾਊਗਾ, ਕਿਉਂਕਿ ਆਪਣਾ ਕੋਈ ਵੀ ਪੁੱਤ ਨਹੀਂ ਗਵਾਉਣਾ ਚਾਹੁੰਦਾ ਜੀ।
ਲੱਗਦਾ ਨਹੀਂ ਹੁਣ ਕਬੱਡੀ ਨੂੰ ਜਿਹੜੇ ਪ੍ਰਮੋਟ ਕਰਦੇ ਨੇ ਜਾਂ ਕਬੱਡੀ ਖੇਡਦੇ ਨੇ, ਉਹਨਾਂ ਦੇ ਮਨਾਂ ਵੀ?
ਬਿਲਕੁਲ, ਜਿਹੜੇ ਹੁਣ ਸਾਡੇ ਕਈ ਸ਼ਹਿਰਾਂ ਦੇ ਨਿਆਣੇ ਹੁਣ ਕਬੱਡੀ ਸਿੱਖਦੇ ਆ, ਟ੍ਰੇਨਿੰਗ ਲੈਂਦੇ ਆ, ਉਹ ਅੱਜ ਵੀ ਉਹਨਾਂ ਨੂੰ, ਅੱਜ ਉਹਨਾਂ ਦੇ ਬਿਆਨ ਸੀ ਕਿ ਅਸੀਂ ਹੁਣ ਕਬੱਡੀ ਨਹੀਂ ਖੇਲਣੀ, ਕਿ ਆਉਣ ਵਾਲੇ ਟਾਈਮ ਵਿੱਚ ਕਬੱਡੀ ਖਤਮ ਹੋ ਜਾਊਗੀ। ਕਿਉਂਕਿ ਇਸ ਤਰ੍ਹਾਂ, ਕਿਉਂਕਿ ਜਦੋਂ ਸਾਡੇ ਘਰਾਂ ਦੇ ਜਵਾਨ ਪੁੱਤ ਐਦਾਂ ਘਰ ਖਾਲੀ ਕਰਕੇ ਜਾ ਰਹੇ ਨਾ, ਐਦਾਂ ਕੋਈ ਵੀ ਆਪਣਾ ਨਿਆਣਾ ਨਹੀਂ ਭੇਜੂਗਾ ਕਿ ਸਾਡਾ ਘਰ ਖਾਲੀ।
ਪਰਿਵਾਰ ਚ ਕੌਣ ਕੌਣ ਜਿਹਨੇ ਫੈਮਿਲੀ ਚ?
ਪਰਿਵਾਰ ਦੇ ਵਿੱਚ ਇਹਨਾਂ ਦੇ ਇੱਕ ਛੋਟਾ ਬ੍ਰਦਰ ਹੈ, ਇੱਕ ਸਿਸਟਰ ਹੈ, ਉਹ ਮੈਰਿਜ ਹੋਈ ਹੋਈ ਆ। ਉਹਨਾਂ ਨੇ ਬਾਹਰ ਜਾਣਾ ਸੀ ਰਾਤ ਨੂੰ, ਤੇ ਬਾਹਰ ਰਾਤ ਨੂੰ ਉਹਨੇ ਇੱਥੋਂ ਤੁਰੇ ਸੀਗੇ, ਜਦੋਂ ਉਹਨੂੰ ਗੱਲ ਪਤਾ ਲੱਗੀ ਤਾਂ ਉਹ ਵਾਪਸ ਆਏ।
ਅੱਛਾ,
ਫਿਰ ਉਹਨਾਂ ਸਵੇਰੇ ਫਲਾਈਟ ਸੀ, ਉਹਨੇ ਫਲਾਈਟ ਕੈਂਸਲ ਕਰਾਈ ਆਪਣੀ ਜੀ।
ਫਲਾਈਟ ਕੈਂਸਲ ਹੋ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਪਿੰਡ ਵਾਲੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਦੇਖੋ ਜੀ, ਮੰਗ ਕੀ ਕਰਨੀ ਹੈ ਕਿ ਇਹੀ ਹੈ ਕਿ ਅਗਰ ਇਸ ਚੀਜ਼ ਤੋਂ ਸਾਡੀ ਇੱਕ ਬੇਨਤੀ ਹੈ ਕਿ ਜੇਕਰ ਇਸ ਚੀਜ਼ ਤੇ ਨੱਥ ਪਾਈ ਜਾਊਗੀ ਤਾਂ ਘਰ, ਮਤਲਬ ਹਰ ਘਰ ਦਾ ਚਿਰਾਗ ਬਚ ਜਾਊਗਾ ਜੀ।
ਫਰਜ਼ ਹੈ ਉਹਨਾਂ ਦਾ।
ਕੋਈ ਚੰਗਾ ਨਿਆਣਾ ਅਗਰ ਸਿਹਤ ਪਾਸੇ ਜਾਂਦਾ ਹੈ ਤਾਂ ਉਹਦਾ ਜ਼ਰੂਰ ਸਾਥ ਦਿਓ। ਅਗਰ ਐਦਾਂ ਅਸੀਂ ਲੱਤਾਂ ਖਿੱਚਾਂਗੇ ਤਾਂ ਕਿਸੇ ਦਾ ਨਿਆਣਾ ਇਸ ਸਿਹਤ ਪਾਸੇ ਨਹੀਂ ਜਾਊਗਾ ਜੀ।
ਅੱਛਾ, ਉਸ ਟੂਰਨਾਮੈਂਟ ਦੇ ਮਲਕੀਤ ਔਲਖ ਨੇ ਆਉਣਾ ਸੀ, 10-15 ਮਿੰਟ ਦੀ ਦੇਰੀ ਹੋ ਗਈ ਹੈ।
ਬਿਲਕੁਲ ਜੀ, ਬਿਲਕੁਲ ਜੀ।
ਲੱਗਦਾ ਮਨਕੀਤ ਔਲਖ ਦਾ ਵੀ ਜਿਹੜਾ ਟਾਰਗੇਟ ਸੀਗਾ ਇਸ ਵਿੱਚ,
ਜਦੋਂ ਦੇਖੋ ਜੀ, ਜਦੋਂ ਇਸ ਅਨਭੋਲ ਇਨਸਾਨ ਨੂੰ ਟਾਰਗੇਟ ਕਰ ਸਕਦੇ ਤਾਂ ਉਹਨੂੰ ਵੀ ਕਰ ਸਕਦੇ ਸੀਗੇ ਉਹ, ਉਹਨੂੰ ਵੀ ਹਾਂ ਸੀ, ਠੀਕ ਹੈ ਨਾ ਜੀ।
ਕਿਉਂਕਿ ਥ੍ਰੈਟ ਉਹਨੂੰ ਵੀ ਆਈਆਂ ਨਾ।
ਇੱਥੋਂ ਪਰ ਇਹ ਗੱਲ ਮੰਨਣੀ ਪਊਗੀ, ਇੱਥੇ ਕੋਈ ਵੀ ਇਨਸਾਨ ਸੇਫ ਨਹੀਂ ਹੈ। ਜਦ ਉਹ ਸੇਫ ਨਹੀਂ ਹੈਗੇ ਤਾਂ ਅਸੀਂ ਕਿੱਥੋਂ ਸੇਫ ਹੋਵਾਂਗੇ? ਅਸੀਂ ਸਾਰਾ ਦਿਨ ਇੱਥੇ ਇਕੱਲੇ ਕੰਮ ਕਰਦੇ ਹਾਂ, ਨੋਰਮਲ ਘੁੰਮਦੇ ਹਾਂ। ਕੱਲ੍ਹ ਉਹ ਸੇਫ ਨਹੀਂ ਤਾਂ ਕੋਈ ਵੀ ਇਨਸਾਨ ਸੇਫ ਨਹੀਂ ਹੈਗਾ ਇੱਥੇ ਜੀ। ਅਗਰ ਪ੍ਰਸ਼ਾਸਨ ਇਸ ਚੀਜ਼ 'ਤੇ ਨੱਥ ਨਹੀਂ ਪਾਊਗਾ, ਜਿਹੜੇ ਲੋਕ ਐਡੇ ਐਡੇ ਜ਼ਿੰਮੇਵਾਰੀਆਂ ਲੈ ਲੈਂਦੇ ਆ, ਅਗਰ ਉਹਨਾਂ 'ਤੇ ਅੱਜ ਨੱਥ ਨਹੀਂ ਪਾਈ ਜਾਊਗੀ ਤਾਂ ਕੱਲ੍ਹ ਨੂੰ ਉਹ ਇਹ ਤੋਂ ਬੜੇ ਕਾਰਨਾਮੇ ਕਰੂਗੇ ਜੀ।
ਸੰਸਕਾਰ ਇੱਥੇ ਕਿੱਥੇ ਜਗ੍ਹਾ ਸੀ?
ਸਰਕਾਰ ਇੱਥੇ ਕਿੱਥੇ ਜਾਊਗੀ ਜੀ ਅੱਜ?
ਠੀਕ ਠੀਕ।
ਹਾਂਜੀ।
ਬੇਸਿਕਲੀ ਮੋਹਾਲੀ ਰਹਿ ਰਹੇ ਸੀ?
ਨਹੀਂ ਨਹੀਂ, ਇਹਨਾਂ ਦਾ ਘਰ ਆਹੀ ਹੈ ਜੀ। ਔਰ ਮੋਹਾਲੀ ਸਿਰਫ ਜਦੋਂ ਕੋਈ ਮੈਚ ਜਾਂ ਕੋਈ
ਤੇ।
ਮੈਚ ਹੁੰਦਾ।
ਜਦੋਂ ਰੁਕਣਾ ਹੁੰਦਾ ਬਾਹਰ, ਫਿਰ ਮੋਹਾਲੀ ਰੁਕਦੇ ਸੀਗੇ ਉਹ।
ਠੀਕ ਠੀਕ।
ਹਾਂਜੀ।